ਜਿੱਥੇ ਇੱਕ ਪਾਸੇ ਪੰਜਾਬ ਪੁਲਿਸ ਸਮਾਜ ਵਿਰੋਧੀ ਅਨਸਰਾਂ ਤੇ ਨਕੇਲ ਕੱਸਣ ਦੀ ਵੱਡੇ ਵੱਡੇ ਕੰਮ ਕਰ ਰਹੀ ਹੈ, ਉੱਥੇ ਦੂਜੇ ਪਾਸੇ ਪੁਲਿਸ ਦੇ ਵੱਲੋਂ ਗੈਂਗਸਟਰ ਗੁਰਪ੍ਰੀਤ ਸਿੰਘ ਗੋਗੀ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਗੋਗੀ ਕਈ ਮਾਮਲੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ ਤੇ ਪੁਲਿਸ ਨੂੰ ਚਕਮਾ ਦੇ ਕੇ ਭੱਜਣ ਲੱਗਿਆ ਸੀ, ਪਰ ਪੁਲਿਸ ਦੀ ਮੁਸਤੈਦੀ ਦੇ ਨਾਲ ਧਰ ਦਬੋਚਿਆ ਗਿਆ। ਪੁਲਿਸ ਮੁਤਾਬਕ ਇਸ ਦੇ ਕਈ ਹੋਰ ਖੁੰਖਾਰ ਆਰੋਪੀਆਂ ਦੇ ਨਾਲ ਲਿੰਕ ਨੇ ਤੇ ਇਸ ਤੋਂ ਪੁੱਛਗਿੱਛ ਵਿੱਚ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
6/3/2024 ਨੂੰ ਬਟਾਲਾ ਰੋਡ ਤੇ ਇੰਸਪੈਕਟਰ ਰਜਿੰਦਰ ਸਿੰਘ ਨੇ ਨਾਕਾ ਲਗਾਇਆ। ਮੁੱਖ ਅਫਸਰ ਥਾਣਾ ਮੋਹਕਮਪੁਰਾ ਨੇ ਨਾਕਾ ਲਗਾਇਆ ਸੀ, ਜਿੱਥੇ ਮੁਖਬਰ ਖਾਸ ਨੇ ਆ ਕੇ ਇਤਲਾਹ ਦਿੱਤੀ ਕਿ ਇੱਕ ਗੁਰਪ੍ਰੀਤ ਸਿੰਘ ਗੋਪੀ ਸਨ of Kashmir Singh, ਥਾਣਾ ਕੋਟਲੀ ਸੂਰਤ ਮੱਲੀਆ, ਇੱਕ ਕਾਲੀ ਰੰਗ ਦੀ PB 058J Hyundai 1000 number ਜਿਹਦਾ, ਉਹ ਬਟਾਲਾ ਰੋਡ ਸੈਲੀਬ੍ਰੇਸ਼ਨ ਵਾਲੀ ਸਾਈਡ ਤੋਂ ਆ ਰਿਹਾ ਹੈ, ਜੋ ਕਿ ਕਾਫੀ ਕੁਖਿਆਤ ਮੁਲਜ਼ਮ ਹੈ। ਅਤੇ ਇਸ ਦੇ ਮੋਹਕਮਪੁਰਾ SHO ਨੇ ਬਟਾਲਾ ਰੋਡ 'ਤੇ ਨਾਕਾ ਲਗਾਇਆ। ਥੋੜ੍ਹੀ ਦੇਰ ਬਾਅਦ ਇੱਕ ਕਾਲੇ ਰੰਗ ਦੀ ਗੱਡੀ, ਹੁੰਡਾਈ ਗੱਡੀ ਉਸ ਵੱਲ ਆ ਰਹੀ ਸੀ ਅਤੇ ਇਹਨੇ ਨਾਕੇ 'ਤੇ ਔਰ ਗੱਡੀ ਨੂੰ ਇੰਟਰਸੈਪਟ ਕਰਨ ਦੀ ਕੋਸ਼ਿਸ਼ ਕੀਤੀ SHO ਨੇ, ਅਤੇ ਜਿਹੜੀ ਕਿ ਉਸਨੇ ਗੱਡੀ ਥੋੜ੍ਹੀ ਪਿੱਛੇ ਕਰਕੇ ਫਿਰ ਤੇਜ਼ ਰਫ਼ਤਾਰ ਨਾਲ ਗੱਡੀ ਦੇ ਵਿੱਚ ਗੱਡੀ ਮਾਰੀ ਅਤੇ ਪੁਲਿਸ ਮੁਲਾਜ਼ਮਾਂ ਨੂੰ ਥੱਲੇ ਦੇਣ ਦੀ ਕੋਸ਼ਿਸ਼ ਕੀਤੀ ਅਤੇ ਉੱਥੋਂ ਨਿਕਲ ਗਿਆ। ਅਤੇ ਅੱਗੇ ਜਾ ਕੇ ਪਿੱਛੇ ਜਾ ਇਹਨਾਂ ਪਿੱਛਾ ਕਰਦੇ ਹੋਏ ਅੱਗੇ ਵੀ ਇੱਕ ਪੁਲਿਸ ਪਾਰਟੀ ਖੜ੍ਹੀ ਸੀਗੀ, ਜਿਸ ਨੇ ਕਿ ਇਹਨਾਂ ਨੂੰ ਰੋਕਿਆ ਅਤੇ ਇਹਨੂੰ ਇੰਟਰਸੈਪਟ ਕੀਤਾ।
ਸਰ, ਕੋਈ ਫਾਇਰਿੰਗ ਵੀ ਹੋਈ ਹੈ ਉਸ ਦੌਰਾਨ ਜਦੋਂ ਭੱਜਿਆ ਵਾ?
ਨਹੀਂ, ਕੋਈ ਫਾਇਰਿੰਗ ਨਹੀਂ ਹੋਈ ਜੀ। ਇਹਦਾ ਇਨਫੋਰਮੇਸ਼ਨ ਇਹੀ ਸੀ ਕਿ ਇਹਦੇ ਕੋਲ ਵੈਪਨ ਹੋ ਸਕਦਾ ਹੈ, ਪਰ ਵੈਪਨ ਹਾਲੇ ਰਿਕਵਰ ਨਹੀਂ ਹੋਇਆ, ਉਹਦੇ 'ਤੇ ਅਸੀਂ ਕੰਮ ਕਰ ਰਹੇ ਹਾਂ।
ਕਿਹੜੀ ਕਿਹੜੀ ਚੀਜ਼ ਬਰਾਮਦ ਹੋਈ?
ਕੋਈ ਐਸਾ ਬਰਾਮਦਗੀ ਕੋਈ ਨਹੀਂ ਹੋਈ, ਪਰ ਇਹ ਜਿਹੜਾ ਹੈ ਇੱਕ ਪੁਰਾਣੇ ਮੁਕੱਦਮੇ ਵਿੱਚ ਵਾਂਟਡ ਸੀਗਾ, ਜਿਹੜਾ ਕਿ ਸਦਰ ਥਾਣੇ ਦਾ ਮੁਕੱਦਮਾ ਹੈ 14/24 380 452।
ਕੋਈ ਗੈਂਗਸਟਰ ਨਾਲ ਵੀ ਇਹਦੇ ਸੰਬੰਧ ਨੇ?
ਜੀ ਹਾਂ, ਕੁਛ ਪੁੱਛਗਿੱਛ ਦੇ ਵਿੱਚ ਆਇਆ ਹੈ ਕਿ ਜਗਦੀਪ ਸਿੰਘ ਜੱਗੂ ਨਾਲ ਇਹਦੇ ਪੁਰਾਣੇ ਐਸੋਸੀਏਟ ਹੈ ਉਹਨਾਂ ਦਾ।
ਇਹਦੀ ਮਨਸ਼ਾ ਕੀ ਸੀ ਇੱਥੇ, ਮਤਲਬ ਕੁਝ ਕਰਨਾ ਚਾਹੁੰਦਾ ਸੀ ਉਹ?
ਮਨਸ਼ਾ ਨਹੀਂ ਸੀ, ਇੱਕ ਇਨਫੋਰਮੇਸ਼ਨ ਬੇਸਡ ਸੀਗਾ, ਨਾਕਾ ਲਗਾਇਆ ਸੀਗਾ ਜਿਹਦੇ 'ਤੇ ਇਹਨੇ ਪੁਲਿਸ ਪਾਰਟੀ ਦੇ ਉੱਤੇ ਗੱਡੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ।
ਸਰ, ਜੱਗੂ ਗੈਂਗ ਨਾਲ ਕਿੰਨੀ ਦੇਰ ਤੋਂ ਜੁੜਿਆ ਸੀ ਇਹ?
ਇਹ ਪਿਛਲੇ ਕਾਫੀ ਸਾਲਾਂ ਤੋਂ ਜੁੜਿਆ ਹੈ, 4-5 ਸਾਲ ਦਾ ਤਾਂ ਪਤਾ ਲੱਗਾ ਹੈ ਜੁੜਿਆ ਹੈ।
ਸਰ, ਦੱਸਿਆ ਜਾਂਦਾ ਕਿ ਉਹਦਾ ਗੈਂਗ ਇਹੋ ਹੀ ਚਲਾ ਰਿਹਾ ਸੀ ਸਾਰਾ।
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਗੈਂਗ ਸਾਰਾ ਤਾਂ ਨਹੀਂ ਚਲਾ ਰਿਹਾ ਸੀ, ਪਰ ਉਹਦੇ ਨਾਲ ਇਹਦੇ ਲਿੰਕ ਜ਼ਰੂਰ ਸੀਗੇ।
ਕੋਈ ਫਿਰੌਤੀ ਮੰਗਣ ਦੇ ਮਾਮਲੇ ਵੀ ਜਿਸ ਤਰੀਕੇ ਨਾਲ ਜੱਗੂ ਵੱਲੋਂ ਸਾਹਮਣੇ ਆਉਂਦੇ, ਲੱਗਦਾ ਹੈ ਕਿ ਇਹ ਫਿਰੌਤੀ ਦੀ ਮੰਗ?
ਹਾਂਜੀ, ਉਹਦੀ ਪੁੱਛਗਿੱਛ ਕਰ ਰਹੇ ਹਾਂ, ਰਿਮਾਂਡ ਲਿਆ ਹੈ ਅਤੇ ਉਹਦੇ 'ਤੇ ਅੱਗੇ ਜੋ ਵੀ ਆਏਗਾ ਸਾਹਮਣੇ ਤੁਹਾਨੂੰ ਦੱਸ ਦਿੱਤਾ ਜਾਏਗਾ।
ਸਰ, ਕਿੰਨੀ ਕਾਮਯਾਬੀ ਸਮਝਦੇ ਹੋ, ਕਿਉਂਕਿ ਕਾਫੀ ਸ਼ਾਤਿਰ ਸੀ ਇਹ ਮੁਲਜ਼ਮ?
ਹਾਂਜੀ, ਇਹ ਕਾਫੀ ਸ਼ਾਤਰ ਮੁਲਜ਼ਮ ਸੀਗੇ। ਇਹਦੇ 'ਤੇ 17 ਮੁਕੱਦਮੇ ਦਰਜ ਨੇ ਵੱਖ-ਵੱਖ ਤਰ੍ਹਾਂ ਦੇ, ਜਿਸ ਤਰ੍ਹਾਂ NDPS 307 ਦੇ, 26 ਦੇ, ਆਰਮਜ਼ ਐਕਟ ਦੇ ਮੁਕੱਦਮੇ 'ਤੇ ਦਰਜ ਨੇ।
ਤੇ ਇੱਥੇ ਸਰ ਇਹਦੀ ਆਪਰੇਸ਼ਨਲ ਗੈਂਗ ਦੇ ਹੋਰ ਮੈਂਬਰ ਵੀ ਨੇ?
ਹੋਰ ਮੈਂਬਰਾਂ ਦੇ ਬਾਰੇ ਪੁੱਛਗਿੱਛ ਕਰ ਰਹੇ ਹਾਂ ਜੀ, ਰਿਮਾਂਡ ਲਿਆ ਉਸ ਤੋਂ ਬਾਅਦ।
ਸਰ, ਕਿੱਦਾਂ ਕੱਲ ਬਟਾਲਾ ਰੋਡ ਤੇ ਦੇਖਿਆ ਗਿਆ ਸੀ, ਇਹਦੇ ਨਾਲ ਇੱਕ ਮੁੰਡਾ ਹੋਰ ਵੀ ਹੈਗਾ ਸੀ ਤੇ ਕੋਈ ਲੜਕੀ ਵੀ ਨਾਲ ਹੈਗੀ ਸੀ।
ਨਹੀਂ, ਉਹਦੇ ਬਾਰੇ ਅਸੀਂ ਪਤਾ ਕਰ ਰਹੇ ਹਾਂ ਕਿ ਉਹ ਕੌਣ ਨੇ ਜੀ।
ਰਿਮਾਂਡ ਕਿੰਨੇ ਦਿਨ ਦਾ ਸਰ?
2 ਦਿਨ ਦਾ ਰਿਮਾਂਡ ਮਿਲਿਆ
ਸਰ, ਗੈਂਗ ਅੰਮ੍ਰਿਤਸਰ 'ਚ ਚਲਾ ਰਿਹਾ ਸਰ?
ਜੀ। ਇਹ ਬਟਾਲੇ ਦਾ ਜ਼ਿਆਦਾ ਇਹਦੇ ਮੁਕੱਦਮੇ ਦਰਜ ਨੇ ਬਟਾਲੇ ਜ਼ਿਲ੍ਹੇ ਦੇ ਵਿੱਚ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਸਰ ਇਹਨੂੰ ਫੜਨ ਵਾਸਤੇ, ਕਿਉਂਕਿ ਜਿਸ ਤਰ੍ਹਾਂ ਇਨਫੋਰਮੇਸ਼ਨ।
ਕਾਫੀ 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 ਮੁਸ਼ੱਕਤ ਕਰਨੀ ਪਈ ਤੇ ਸਾਡੇ ਐਸਐਚਓ ਰਜਿੰਦਰ ਸਿੰਘ ਨੇ ਕਾਫੀ ਮਿਹਨਤ ਨਾਲ ਇਹਨੂੰ ਕਾਬੂ ਕੀਤਾ।
ਤੇ ਹੋਰ ਵੀ ਸਰ ਇਹ ਵਾਂਟਡ ਹੈ ਕਿ ਭਗੌੜਾ ਹੈ ਕਿ ਕਿਸ ਤਰ੍ਹਾਂ ਕੇ ਆਪਣਾ ਤਲਾਸ਼ ਕੀਤੀ?
ਇੱਕ ਮੁਕੱਦਮੇ ਦੇ ਵਿੱਚ ਵਾਂਟਡ ਸੀ, ਬਾਕੀ ਦੇ ਬੇਲ ਆਊਟ ਹੈ ਤੇ ਬਾਕੀ ਆ ਮੁਕੱਦਮਾ 307 ਦਾ ਹੁਣ ਇਹਦੇ ਤੇ ਦਰਜ ਕੀਤਾ ਗਿਆ।
ਤੇ ਅੰਮ੍ਰਿਤਸਰ 'ਚ ਇਹਦੇ ਹੋਰ ਕਨੈਕਸ਼ਨ ਸਰ?
ਉਹ ਪਤਾ ਕਰ ਰਹੇ ਹਾਂ।